ਸ਼ਮਿੰਦਰ, ਤੈਨੂੰ ਸ਼ਰਮ ਆਣੀ ਚਾਹੀਦੀ ਹੈ।
ਭੈਣ ਜੀ, ਮੈਂ ਮਾਫੀ ਮੰਗਦਾ, ਪਲੀਜ਼।
ਤੇਰੀ ਮਾਫੀ ਨਾਲ ਮੇਰੇ ਬੱਚੇ ਦੀ ਚੋਟ, ਤੂੰ ਆਪਣਾ ਸਿਰ ਫੋੜੇਗਾ? ਅੱਛਾ, ਇਦਾਂ ਕਰਦੇ ਆ, ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ, ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੰਡ ਤੁਹਾਨੂੰ ਕੁੱਟਦੇ ਨੇ, ਇੱਕ ਇੱਕ ਥੱਪੜ ਬਾਰਾਂ ਨੂੰ ਲਗਾਉਂਦੇ ਨੇ, ਤੁਹਾਨੂੰ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ ਹਾਂ।
ਸੌਰੀ ਨਹੀਂ, ਅਗਰ ਸ਼ਮਿੰਦਰ, ਤੈਨੂੰ ਸ਼ਰਮ ਆਣੀ ਚਾਹੀਦੀ ਹੈ।
ਭੈਣ ਜੀ, ਮੈਂ ਮਾਫੀ ਮੰਗਦਾ, ਪਲੀਜ਼।
ਤੇਰੀ ਮਾਫੀ ਨਾਲ ਮੇਰੇ ਬੱਚੇ ਦੀ ਚੋਟ, ਤੂੰ ਆਪਣਾ ਸਿਰ ਫੋੜੇਗਾ? ਅੱਛਾ, ਇਦਾਂ ਕਰਦੇ ਆ, ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ, ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੰਡ ਤੁਹਾਨੂੰ ਕੁੱਟਦੇ ਨੇ, ਇੱਕ ਇੱਕ ਥੱਪੜ ਬਾਰਾਂ ਨੂੰ ਲਗਾਉਂਦੇ ਨੇ, ਤੁਹਾਨੂੰ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ ਹਾਂ।
ਸੌਰੀ ਨਹੀਂ, ਅਗਰ ਸ਼ਮਿੰਦਰ, ਤੈਨੂੰ ਸ਼ਰਮ ਆਣੀ ਚਾਹੀਦੀ ਹੈ।
ਭੈਣ ਜੀ, ਮੈਂ ਮਾਫੀ ਮੰਗਦਾ, ਪਲੀਜ਼।
ਤੇਰੀ ਮਾਫੀ ਨਾਲ ਮੇਰੇ ਬੱਚੇ ਦੀ ਚੋਟ, ਤੂੰ ਆਪਣਾ ਸਿਰ ਫੋੜੇਗਾ? ਅੱਛਾ, ਇਦਾਂ ਕਰਦੇ ਆ, ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ, ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੰਡ ਤੁਹਾਨੂੰ ਕੁੱਟਦੇ ਨੇ, ਇੱਕ ਇੱਕ ਥੱਪੜ ਬਾਰਾਂ ਨੂੰ ਲਗਾਉਂਦੇ ਨੇ, ਤੁਹਾਨੂੰ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ ਹਾਂ।
ਸੌਰੀ ਨਹੀਂ, ਅਗਰ ਸ਼ਮਿੰਦਰ, ਤੈਨੂੰ ਸ਼ਰਮ ਆਣੀ ਚਾਹੀਦੀ ਹੈ।
ਭੈਣ ਜੀ, ਮੈਂ ਮਾਫੀ ਮੰਗਦਾ, ਪਲੀਜ਼।
ਤੇਰੀ ਮਾਫੀ ਨਾਲ ਮੇਰੇ ਬੱਚੇ ਦੀ ਚੋਟ, ਤੂੰ ਆਪਣਾ ਸਿਰ ਫੋੜੇਗਾ? ਅੱਛਾ, ਇਦਾਂ ਕਰਦੇ ਆ, ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ, ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਔਰ ਮੇਰਾ ਹਸਬੰਡ ਤੁਹਾਨੂੰ ਕੁੱਟਦੇ ਨੇ, ਇੱਕ ਇੱਕ ਥੱਪੜ ਬਾਰਾਂ ਨੂੰ ਲਗਾਉਂਦੇ ਨੇ, ਤੁਹਾਨੂੰ ਮਨਜ਼ੂਰ ਹੈ?
ਭੈਣ ਜੀ, ਸੌਰੀ ਫੀਲ ਕਰਦੇ ਹਾਂ।
ਸੌਰੀ ਨਹੀਂ, ਅਗਰ।